ਦੁਨੀਆ ਦੇ ਵਿੱਚ ਕਹਿ ਲਈਏ ਕਿ ਸੰਸਾਰ ਦੇ ਵਿੱਚ ਕਈ ਜੰਗਾਂ ਯੁੱਧਾਂ ਦਾ ਆਧਾਰ ਪਾਣੀ ਬਣਿਆ ਹੈ। ਪਾਣੀ ਜਿੱਥੇ ਮਨੁੱਖ ਦੀ ਵੱਡੀ ਲੋੜ ਹੈ, ਉੱਥੇ ਆਰਥਿਕਤਾ ਨਾਲ ਜੁੜਿਆ ਇਹ ਇੱਕ ਵੱਡਾ ਜ਼ਰੀਆ ਵੀ ਹੈ। ਹੁਣ ਵੀ Pahalgam ਦੀ ਘਟਨਾ ਤੋਂ ਬਾਅਦ ਮਸਲਾ ਪਾਣੀ ਉੱਤੇ ਆਣ ਖੜ੍ਹਿਆ। ਭਾਰਤ ਸਰਕਾਰ ਨੇ ਇਸ ਤੋਂ ਪਹਿਲਾਂ ਸਿੰਧੂ ਜਲ ਸਮਝੌਤਾ ਜਿਹੜਾ ਉਹ ਰੱਦ ਕੀਤਾ। ਲੰਘੀ ਰਾਤ ਉਹਦੇ ਮੁਅੱਤਲ ਕੀਤੇ ਜਾਣ ਉੱਤੇ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। pakistan ਦੇ ਜਲ ਵਿਭਾਗ ਨੂੰ ਸੂਚਿਤ ਵੀ ਕਰ ਦਿੱਤਾ ਗਿਆ। ਇਹਦੇ ਰਿਐਕਸ਼ਨ ਦੇ ਵਿੱਚ pakistan ਵੱਲੋਂ shimla ਸਮਝੌਤਾ ਉਹਨੂੰ ਮੁਅੱਤਲ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ। ਕਹਿ ਸਕਦੇ ਹਾਂ ਕਿ ਦੋਨਾਂ ਮੁਲਕਾਂ ਦੇ ਵਿੱਚ ਜਿੱਥੇ ਤਣਾਅ ਹੈ, ਉੱਥੇ ਮਸਲਾ ਵਿੱਚ ਪਾਣੀ ਦਾ ਵੀ ਆਣ ਖੜ੍ਹਿਆ ਹੈ। ਸਮਝੌਤੇ ਨੇ ਉਹ ਕਹਿ ਸਕਦੇ ਹਾਂ ਕਿ ਉਹਨਾਂ ਉੱਤੇ ਵੀ ਇੱਕ ਤਰ੍ਹਾਂ ਇੱਕ ਵੱਖਰੀ ਤਰ੍ਹਾਂ ਦੀ ਵਾਰ ਛਿੜ ਪਈ ਹੈ। ਜਾਣਨਾ ਚਾਹਾਂਗੇ ਕਿ shimla ਸਮਝੌਤਾ ਕੀ ਹੈ, ਉਹਦਾ ਕੀ ਇਤਿਹਾਸ ਸੀ, ਕੀ ਮਹੱਤਵ ਹੈ। ਇਸ ਸੰਬੰਧੀ ਸਾਡੇ ਨਾਲ ਖਾਸ ਤੌਰ 'ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
Thank you ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਜ਼ਿਕਰ ਕਰ ਹੀ ਰਹੇ ਹਾਂ ਕਿ ਦੁਨੀਆ ਦੇ ਜੰਗ ਯੁੱਧ ਜਿਹੜੇ ਹੋਏ ਨੇ ਪਿਛਲੇ ਸਮੇਂ, ਉਹਨਾਂ ਦਾ ਵੱਡੇ ਪੱਧਰ ਉੱਤੇ ਕਈ ਜੰਗਾਂ ਯੁੱਧਾਂ ਦਾ ਜਿਹੜਾ ਆਧਾਰ ਹੈ ਉਹ ਪਾਣੀ ਰਿਹਾ ਤੇ ਹੁਣ ਵੀ ਮਸਲਾ ਇੱਕ ਦੋਨਾਂ ਮੁਲਕਾਂ ਦੇ ਵਿੱਚ ਪਾਣੀ ਉੱਤੇ ਆਣ ਖੜ੍ਹਿਆ। ਪਾਣੀ ਮਨੁੱਖ ਦੀ ਵੱਡੀ ਲੋੜ ਹੈ। ਬਾਰਡਰ ਦੇ ਆਰ ਜਾਂ ਪਾਰ, ਕਹਿਣ ਦਾ ਭਾਵ ਕਿ ਇੱਧਰ ਜਾਂ ਉੱਧਰ, ਪਾਣੀ ਇੱਕ ਵੱਡਾ ਮਹੱਤਵ ਰੱਖਦਾ ਹੈ। ਪਾਣੀ ਤੋਂ ਗੱਲ ਫਿਰ ਇਹ ਕਹਿਣ ਦਾ ਭਾਵ ਕਿ ਦੋਨਾਂ ਮੁਲਕਾਂ ਦੇ ਵਿੱਚ ਆਣ ਛਿੜੀ ਹੈ ਤੇ ਨਾਲ ਜਿਹੜੇ ਪਿਛਲੇ ਸਮਝੌਤੇ, ਕਹਿਣ ਦਾ ਭਾਵ ਕਿ shimla ਸਮਝੌਤਾ, ਸ਼ਿਮਲੇ ਸਮਝੌਤੇ ਸੰਬੰਧੀ ਡਾਕਟਰ ਸਾਹਿਬ ਕੀ ਹੈ ਉਹਦਾ ਇਤਿਹਾਸ, ਕੀ ਹੈ ਮਹੱਤਵ ਤੇ ਦੋਨਾਂ ਮੁਲਕਾਂ ਦੇ ਵਿੱਚ ਅਗਲੇ ਸਮੇਂ ਜਿਹੜਾ ਇਹ ਛਿੜਿਆ ਮਾਮਲਾ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰ ਸਕਦਾ ਹੈ? ਜੀ ਡਾਕਟਰ ਸਾਹਿਬ।
ਪਹਿਲੀ ਗੱਲ ਤਾਂ ਤੁਸੀਂ ਕਿਹਾ ਕਿ ਪਾਣੀ ਜਿਹੜਾ ਹੈਗਾ, ਜਿੰਨੀਆਂ ਲੜਾਈਆਂ ਹੋਈਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ, ਪਹਿਲੀਆਂ ਤਾਂ ਲੜਾਈਆਂ ਸ਼ਾਇਦ ਆਪਾਂ ਦੇਖਦੇ ਹਾਂ ਕਿ ਸਾਡੀਆਂ ਸਟੇਟਾਂ ਦੇ ਵਿੱਚ ਵੀ ਲੜਾਈਆਂ ਆਮ ਤੌਰ ਤੇ ਪਾਣੀ ਦੇ ਵਿੱਚ, Punjab ਹਰਿਆਣੇ ਦੀ ਗੱਲ ਕਰ ਲਈਏ, ਤਾਮਿਲਨਾਡੂ ਕਰਨਾਟਕਾ ਦੀ ਗੱਲ ਕਰ ਲਈਏ, ਹੁਣ ਜਾਂ ਇਸੇ ਤਰੀਕੇ ਨਾਲ ਜਿਹੜੇ ਗੁਜਰਾਤ ਹੈਗਾ, ਰਾਜਸਥਾਨ, ਮਹਾਰਾਸ਼ਟਰ, ਉਹ ਲੜਾਈ ਪਾਣੀ ਦੇ ਦੁਆਲੇ ਦੁਆਲੇ ਘੁੰਮਦੀ ਹੈ।
ਜੀ, ਹੂੰ
ਇੱਕ ਬਹੁਤ ਪ੍ਰਸਿੱਧ ਹਿਸਟੋਰੀਅਨ ਹੋਏ ਕੇ ਐਮ ਪਾਨੀਕਰ ਸਾਹਿਬ।
ਹੂੰ ਜੀ
ਕੇ ਐਮ ਪਾਨੀਕਰ ਸਾਹਿਬ ਨੇ ਬਹੁਤ ਪਹਿਲੋਂ ਇਹ ਗੱਲ ਕਹਿ ਦਿੱਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੜਾਈਆਂ ਦਾ ਜਿਹੜਾ ਆਧਾਰ ਹੋਊਗਾ, ਕੇਂਦਰ ਬਿੰਦੂ ਹੋਊਗਾ, ਪਾਣੀ ਹੋਊਗਾ।
ਹੂੰ ਜੀ।
ਔਰ ਪਤਾ ਸੀ ਆਬਾਦੀ ਵੱਧ ਰਹੀ ਆ ਔਰ ਆਬਾਦੀ ਵਧਣ ਦੇ ਨਾਲ ਜਿਹੜੇ ਨੈਚੁਰਲ ਰਿਸੋਰਸਸ ਘੱਟ ਰਹੇ ਸਾਡਾ ਔਰ ਜੰਗਲ ਘੱਟ ਰਹੇ ਹੈਗੇ ਆ, ਤੇ ਫਿਰ ਪਾਣੀ ਦੀ ਜ਼ਿਆਦਾ ਜ਼ਰੂਰਤ ਹੋਊਗੀ। ਖੇਤੀ ਇੱਦਾਂ ਦੀ ਹੋਊਗੀ ਜਿੱਥੇ ਇੰਟੈਂਸਿਵ ਐਗਰੀਕਲਚਰ ਹੋਊਗੀ, ਬਾਰ-ਬਾਰ ਪਾਣੀ ਦੀ ਲੋੜ ਹੋਊਗੀ। ਤਾਂ ਉਹ ਉਹਨਾਂ ਦੀ ਗੱਲ ਠੀਕ ਕਹੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਜਿਹੜਾ ਹੈਗਾ ਦੂਸਰਾ ਇਹ ਇੱਕ ਵੱਡਾ ਸਮੱਸਿਆ ਬਣੂਗੀ ਲੋਕਾਂ ਦੇ ਵਿੱਚ।
ਹੂੰ ਜੀ।
ਇਹ ਗੱਲ ਬਿਲਕੁਲ ਠੀਕ, ਖਾਸ ਕਰਕੇ ਜਦੋਂ ਆਪਾਂ ਸਿੰਧੂ ਵੈਲੀ ਦੀ ਟ੍ਰੀਟੀ ਦੀ ਗੱਲ ਕਰਦੇ ਹਾਂ, ਉਹ ਉਹਦੇ ਵਿੱਚ ਇਸ ਵੇਲੇ ਕਿਉਂਕਿ ਤਿੰਨ ਦਰਿਆ ਸੀਗੇ, ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀਗਾ। ਉਸ ਸਮੇਂ ਜਿਹੜਾ Punjab ਸੀਗਾ ਜਾਂ ਹਿੰਦੁਸਤਾਨ ਦੇ ਜਿਹੜਾ pakistan ਦੇ ਵਿੱਚ ਜਿਹੜੀ ਵੰਡ ਹੋਈ ਸੀਗੀ, ਉਹ ਛੇ ਦਰਿਆ ਸੀਗੇ। ਇੰਡਸ ਸੀਗਾ, ਜਿਹਲਮ ਸੀਗਾ, ਚਨਾਬ ਸੀਗਾ, ਰਾਵੀ ਸੀਗਾ, ਬਿਆਸ ਸੀਗਾ, ਸਤਲੁਜ ਸੀਗਾ। ਤੇ ਇਹ ਟ੍ਰੀਟੀ ਜਿਹੜੀ ਆ ਦੇਸ਼ ਆਜ਼ਾਦ ਹੋਣ ਤੋਂ ਜਾਂ ਹਿੰਦੁਸਤਾਨ ਦੀ ਵੰਡ ਹੋਣ ਤੋਂ ਤੇਰਾਂ ਸਾਲ ਬਾਅਦ ਇਹ ਉੱਨੀ ਸੌ ਸੱਠ ਦੇ ਵਿੱਚ ਜਿਹੜੀ ਸੀਗੀ, ਇਹ ਵਰਲਡ ਬੈਂਕ ਦੀ ਜਿਹੜੀ ਜਿਹੜੀ ਹੈਗੀ ਸੀ ਮੈਡੀਏਸ਼ਨ ਦੇ ਨਾਲ ਜਾਂ ਵਰਲਡ ਬੈਂਕ ਦੀ ਉਹਦੇ ਵਿੱਚ ਧਿਰ ਦੇ ਤੌਰ ਦੇ ਉੱਤੇ ਇਹ ਇਹਦੀ ਜਿਹੜੀ ਟ੍ਰੀਟੀ ਸੀਗੀ ਇਹ ਸਕਸੈਸਫੁਲ ਹੋਈ ਔਰ ਉਸ ਸਮੇਂ ਦੁਨੀਆ ਦੇ ਵਿੱਚ ਇਹਨੂੰ ਬਹੁਤ ਹੀ ਸਲਾਹਿਆ ਗਿਆ ਸੀਗਾ।
ਹੂੰ ਹੂੰ ਜੀ।
ਇਹ ਬਹੁਤ ਚੰਗਾ ਕਦਮ ਹੈਗਾ ਕਿ ਲੌਂਗ ਟਰਮ ਵਾਸਤੇ ਪਾਣੀ ਜਿਹੜਾ ਵਾ ਉਹ ਉਹਨੂੰ ਜਿਹੜਾ ਉਹ ਬੰਨ ਲਿਆ, ਜਿਹੜਾ ਉਹ ਵੰਡ ਲਿਆ ਗਿਆ ਹੈਗਾ। ਉਹਦੇ ਵਿੱਚ ਵੀ ਤਿੰਨ ਦਰਿਆ ਜਿਹੜੇ ਖਾਸ ਕਰਕੇ ਦਰਿਆ ਤੋਂ ਉੱਪਰਲੇ ਪਾਸੇ ਆਉਂਦੇ, ਜਿੰਨੇ ਵੀ ਦਰਿਆ ਤੁਸੀਂ ਦੇਖੋ ਕਿ ਹਿਮਾਲੀਅਨ ਰੇਂਜ ਦੇ ਵਿੱਚੋਂ ਨਿਕਲ ਕੇ ਆਉਂਦੇ ਆ, ਤਾਂ ਉਹ ਜਿਹੜੇ ਤਿੱਬਤ ਵਾਲੇ ਪਾਸੇ ਵੱਲੋਂ ਆਉਂਦੇ ਆ, ਹੋਰ ਉੱਪਰਲੇ ਪਾਸੇ ਚੀਨ ਵਾਲੇ ਪਾਸੇ ਤੋਂ ਆਉਂਦੇ ਆ, ਜਾਂ ਜਿਹੜੀ ਵੈਲੀ ਹੈਗੀ ਜਿਹੜੀ ਉਹਦੇ ਵਿੱਚੋਂ ਨਿਕਲ ਕੇ ਆਉਂਦੇ ਆ, ਥੱਲੜੇ ਪਾਸੇ ਵੱਲੋਂ ਆਉਂਦੇ ਆ।
ਹੂੰ ਹੂੰ
ਤੇ ਇਹ ਤਿੰਨ ਦਰਿਆ ਦਾ ਜਿਹੜਾ ਖਾਸ ਕਰਕੇ ਰਾਵੀ ਸੀਗਾ, ਸਤਲੁਜ ਸੀਗਾ, ਜਿਹੜਾ ਬਿਆਸ ਸੀ, ਐਕਸਕਲੂਸਿਵ ਰਾਈਟ ਇਹਨਾਂ ਨੂੰ ਦੇ ਦਿੱਤਾ ਸੀ। ਦੂਸਰੇ ਵੀ ਜਿਹੜੇ ਦਰਿਆ ਸੀ ਉਹਨਾਂ ਦਾ ਜਿਹੜਾ ਪਾਣੀ ਜਿਹੜਾ ਸੀਗਾ, ਕਿਉਂਕਿ ਹਿੰਦੁਸਤਾਨ ਜਿਹੜਾ ਕਸ਼ਮੀਰ ਸੀਗਾ ਇਹ ਉਹ ਪਾਰਟ ਹਿੰਦੁਸਤਾਨ ਦੇ ਵਿੱਚੋਂ ਸੀ, ਉਹਦੇ ਵਿੱਚੋਂ ਲੰਘ ਕੇ ਆਉਂਦੇ ਆ। ਮੈਂ ਵੀ ਦੱਸਣਾ ਚਾਹੁੰਦਾ ਕਿ ਅਜੇ ਵੀ ਦੋ ਦਰਿਆ ਜਿਹੜੇ Punjab ਦੇ ਹੈਗੇ ਆ, ਰਾਵੀ ਤੇ ਸਤਲੁਜ, ਇਹ ਕ੍ਰਿਸ ਕ੍ਰਾਸ ਕਰਦੇ ਆ। ਇਹ ਖਾਸ ਕਰਕੇ ਕਦੀ pakistan 'ਚ ਜਾਂਦੇ ਆ, ਕਦੀ ਹਿੰਦੁਸਤਾਨ 'ਚ ਜਾਂਦੇ ਆ।
ਹੂੰ ਹੂੰ ਹੂੰ
ਇਹ ਕਿਉਂਕਿ ਦਰਿਆਵਾਂ ਨੂੰ ਕੋਈ ਰੋਕ ਨਹੀਂ ਸਕਿਆ, ਦਰਿਆਵਾਂ ਨੂੰ ਕੋਈ ਬੰਨ ਲਾ ਨਹੀਂ ਸਕਿਆ। ਡੈਮ ਵੀ ਬਣਾਏ ਆ, ਪਰ ਆਪਾਂ ਨੂੰ ਪਤਾ ਹੁੰਦਾ ਵੀ ਡੈਮ ਅਠਾਸੀ ਦੇ ਵਿੱਚ ਕੀ ਬਣਿਆ ਸੀ, ਡੈਮਾਂ ਦੇ ਨਾਲ ਕੀ ਬਣਿਆ ਸੀ ਜਾਂ ਕੁਝ ਹੁੰਦਾ ਸੀ। ਪਰ ਉਹ ਜਿਹੜੇ ਤਿੰਨ ਦਰਿਆ ਸੀ ਉਹਦੇ ਵਿੱਚ ਇਹ ਸੀਗਾ ਵੀ ਉਹ ਤਿੰਨਾਂ ਦਰਿਆਵਾਂ ਦਾ ਜਿਹੜਾ ਪਾਣੀ ਆ ਉਹ pakistan ਵਰਤੋਂ 'ਚ ਲੈ ਕੇ ਆਊਗਾ, ਔਰ pakistan ਦੇ ਵਿੱਚ ਖਾਸ ਕਰਕੇ ਸਿੰਧ ਇਲਾਕਾ ਜਿਹੜਾ ਹੈਗਾ ਜਾਂ Punjab, ਉਹਦੀ ਖੇਤੀਬਾੜੀ ਜਿਹੜੀ ਹੈਗੀ ਆ ਉਹਦੇ ਉੱਤੇ ਡਿਪੈਂਡੈਂਟ ਹੈਗੀ।
ਹੂੰ ਜੀ।
ਹੋਰ ਕੋਈ ਬਹੁਤ ਵੱਡੇ ਸੋਰਸ ਉਹਦੇ ਕੋਲ ਨਹੀਂ ਹੈਗੇ। ਆਬਾਦੀ ਨੂੰ ਵੀ ਪਾਣੀ ਜਿਹੜਾ ਹੈਗਾ ਉਹ ਉਸ ਪਾਸੇ ਦਿੰਦਾ। ਤਾਂ ਹਿੰਦੁਸਤਾਨ ਜਿਹੜਾ ਹੈ ਉਹ ਪਾਣੀ ਰੋਕ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਸੀ ਕਿ ਉਹ ਰਨਿੰਗ ਵਾਟਰ ਦੇ ਉੱਤੇ, ਪਿੱਛੇ ਤੁਸੀਂ ਦੇਖਿਆ ਹੋਣਾ ਇੱਕ ਡੈਮ ਬਣ ਰਿਹਾ, ਮੈਂ ਉਹਦੇ ਉੱਤੇ ਉਹ ਰਨਿੰਗ ਵਾਟਰ ਦੇ ਉੱਤੇ ਆਉਂਦਾ ਵਾ ਕਿ ਪਾਣੀ ਚੱਲੀ ਜਾਂਦਾ ਵਾ, ਬਿਜਲੀ ਬਣੀ ਜਾਂਦੀ ਆ ਤੇ ਉਹ ਪਾਣੀ ਅੱਗੇ ਰੁਕਦਾ ਨਹੀਂਗਾ।
ਹੂੰ
ਪਾਣੀ ਨੂੰ ਰੋਕਣ ਦਾ ਹੱਕ ਜਿਹੜਾ ਹੈਗਾ ਸੀਗਾ ਉਹ ਨਹੀਂ ਹੈਗਾ ਸੀਗਾ। ਹੁਣ ਇਹਨਾਂ ਨੇ ਕਿਸ ਕੰਟੈਕਸਟ ਦੇ ਵਿੱਚ ਕਿਹਾ ਕਿ ਅਸੀਂ ਉਹ ਪਾਣੀ ਸਿੰਧੂ ਜਿਹੜੀ ਵੈਲੀ ਨੂੰ ਪਾਣੀ ਰੋਕਾਂਗੇ, ਕੀ ਉਹ ਪਾਣੀ ਰੋਕਣ ਵਾਸਤੇ ਇੰਨੇ ਵੱਡੇ ਡੈਮ ਬਣਾਏ ਜਾਣਗੇ?
ਹੂੰ
ਉਹ ਪਾਣੀ ਨੂੰ ਉੱਥੋਂ ਡਿਵਰਟ ਕਰਨ ਵਾਸਤੇ ਤੁਸੀਂ ਕਿਸ ਪਾਸੇ ਵੱਲ ਲੈ ਕੇ ਜਾਓਗੇ? ਮੈਂ ਤਾਂ ਇੱਕ ਥਾਂ ਪੜ੍ਹ ਰਿਹਾ ਸੀਗਾ ਕਿ ਸਤਾਰਾਂ ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਹੈਗਾ ਵਾ ਇਹ ਤਿੰਨਾਂ ਦਰਿਆਵਾਂ ਦੇ ਵਿੱਚ ਤੁਹਾਨੂੰ ਸਟੋਰ ਕਰਨਾ ਪਊਗਾ। ਜੇ ਤੁਸੀਂ ਕਸ਼ਮੀਰ ਦੇ ਵਿੱਚ ਜਾਂ ਵੈਲੀ ਦੇ ਵਿੱਚ ਪਾਣੀ ਨੂੰ ਸਟੋਰ ਕਰਦੇ ਜੋ ਤੇ ਉਹਦੇ ਨਾਲ ਸਾਰੀ ਵੈਲੀ ਜਿਹੜੀ ਆ ਉਹ ਸੱਤ ਮੀਟਰ ਡੂੰਘੇ ਪਾਣੀ ਦੇ ਵਿੱਚ ਜਿਹੜੀ ਹੈਗੀ ਆ ਉਹ ਜਾ ਸਕਦੀ। ਇੰਨਾ ਵੱਡਾ ਜਿਹੜਾ ਹੈਗਾ ਪਾਣੀ ਦੇ ਵਹਾਅ ਨੂੰ ਰੋਕਣਾ।
ਓਕੇ।
ਇਹ ਠੀਕ ਆ ਕਿ ਖਾਸ ਕਰਕੇ ਜੋ pakistan ਦੇ ਜਿਹੜੇ ਖਾਸ ਕਰਕੇ ਟੈਰਰਿਸਟਾਂ ਨੇ ਜੋ ਸਾਡੇ ਸਿਵਲੀਅਨ ਜਿਹੜੇ ਸੀਗੇ ਜਿਸ ਤਰੀਕੇ ਨਾਲ ਨਰਸੰਹਾਰ ਕੀਤਾ, ਔਰ ਜਿਸ ਤਰੀਕੇ ਦੇ ਨਾਲ ਕਸ਼ਮੀਰ 'ਚ ਸ਼ਾਂਤੀ ਆ ਰਹੀ ਸੀਗੀ ਔਰ ਜਿਸ ਤਰੀਕੇ ਨਾਲ ਉਹਨਾਂ ਦੀ ਜ਼ਿੰਦਗੀ ਫਿਰ ਪਟੜੀ ਤੇ ਆ ਰਹੀ ਸੀ, ਲੰਮੇ ਸਮੇਂ ਤੋਂ ਉੱਨੀ ਸੌ ਨੱਬੇ ਤੋਂ ਲੈ ਕੇ ਉਹ ਸੰਤਾਪ ਭੁਗਤ ਰਹੇ ਆ।
ਹੂੰ
ਔਰ ਫਿਰ ਪਿਛਲੇ ਸਮੇਂ 'ਚ ਆਪਾਂ ਦੇਖਿਆ ਕਿ ਉਹਦੇ ਦੀ ਸਟੇਟ ਦਾ ਦਰਜਾ ਵੀ ਵਾਪਸ ਲੈ ਲਿਆ ਉਹਨਾਂ ਕੋਲੋਂ, ਉਹਦੇ ਦੋ ਹਿੱਸੇ ਵੀ ਕਰ ਦਿੱਤੇ, ਲਦਾਖ ਨੂੰ ਯੂਟੀ ਬਣਾਤੀ, ਇਹਨੂੰ ਯੂਟੀ ਬਣਾ ਦਿੱਤੀ। ਔਰ ਪਰ ਫਿਰ ਵੀ ਲੋਕਾਂ ਨੇ ਜਿਹੜਾ ਹੈਗਾ ਸੀਗਾ ਇਹਨੂੰ ਜਿਹੜਾ ਉਸ ਹੌਸਲੇ ਦੇ ਨਾਲ ਲਿਆ ਵੀ ਠੀਕ ਆ। ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਇਹ ਵੀ ਦੇਖਿਆ ਕਿ ਉਹਦੇ ਵਿੱਚ ਇਨਵੈਸਟਮੈਂਟ ਵੀ ਕੀਤੀ ਆ, ਰੇਲ ਗੱਡੀ ਵੀ ਨਾਲ ਜੋੜੀ ਆ, ਪੁਲ ਬਣਾਈ।
ਹੂੰ ਜੀ।
ਦੋਨੋਂ ਪਾਸੇ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇੱਕ ਨਾਅਰਾ ਹੁੰਦਾ ਸੀਗਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸੱਠ ਸੱਤਰ ਦਿੱਤਾ ਗਿਆ ਹੈਗਾ ਤੇ ਉਹ ਉਹਨੂੰ ਸਾਕਾਰ ਕੀਤਾ ਜਾਵੇ, ਉੱਥੇ ਰੇਲਵੇ ਲਿੰਕ ਬਣਾਈ ਜਾਵੇ, ਉੱਥੇ ਜਿਹੜੀ ਸੜਕਾਂ ਬਣਾਈਆਂ ਜਾਣ, ਸਾਰਾ ਕੁਝ ਸੀਗਾ। ਪਰ ਇਹ ਜਿਹੜੀ ਘਟਨਾ ਵਾਪਰੀ, ਆਪਾਂ ਸਭ ਨੂੰ ਪਤਾ ਕਿ ਬਹੁਤ ਸਾਰੇ ਕਾਰਨ ਹੋ ਸਕਦੇ, ਪਰ ਵੱਡਾ ਕਾਰਨ ਇਹ ਤਾਂ ਸਰਕਾਰ ਹੀ ਮੰਨ ਗਈ ਵੀ ਸਿਕਿਉਰਿਟੀ ਲੈਪਸ ਸੀਗਾ ਕਿ ਜਿਸ ਜਗ੍ਹਾ ਦੇ ਉੱਤੇ ਉਹ ਜਿਹੜੇ ਆਪਣੇ ਟੂਰਿਸਟ ਗਏ ਸੀਗੇ, ਉੱਥੇ ਸਿਕਿਉਰਿਟੀ ਜਿਹੜੀ ਹੈਗੀ ਸੀ ਉਹ ਐਬਸੈਂਟ ਸੀਗੀ ਔਰ ਬਹੁਤ ਦੇਰ ਬਾਅਦ ਸਿਕਿਉਰਿਟੀ ਉੱਥੇ ਪਹੁੰਚੀ।
ਹੂੰ
ਔਰ ਹੋਰ ਵੀ ਕਈ ਕਾਰਨ ਹੋ ਸਕਦੇ ਆ, ਪਰ ਜਿਸ ਤਰੀਕੇ ਨਾਲ ਉਸ ਘਟਨਾ ਤੋਂ ਬਾਅਦ ਕਸ਼ਮੀਰੀਆਂ ਨੇ ਇੱਕ ਯਕਜਹਤੀ ਜਿਹੜੀ ਹੁੰਦੀ ਆ, ਜਿਹੜੀ ਮਤਲਬ ਯੂਨਿਟੀ ਦਾ ਵਿਖਾਵਾ ਕੀਤਾ, ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉੱਥੇ ਜਿਹੜੇ ਇੰਜਰਡ ਲੋਕ ਸੀਗੇ ਉਹਨਾਂ ਨੂੰ ਜਿਹੜਾ ਸਾਰਾ ਕੁਝ ਉਹਨਾਂ ਨੂੰ ਮਤਲਬ ਜਿੰਨੀ ਸਹਾਇਤਾ ਦੇ ਸਕਦੀ ਸੀ ਉਹ ਦਿੱਤੀ ਆ, ਉਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਮਿਸਾਲ ਪੈਦਾ ਕੀਤੀ ਆ। ਪਰ ਇਹ pakistan ਦੇ ਜਿਹੜੀ, ਕਿਉਂਕਿ pakistan ਦੀ ਸਮੱਸਿਆ ਇਹ ਆ, ਮੈਂ ਕੱਲ੍ਹ ਵੀ ਕਿਤੇ ਕਿਹਾ ਸੀਗਾ ਕਿ pakistan ਕੋ ਆਰਮੀ ਨਹੀਂ ਹੈ, ਉੱਥੇ ਆਰਮੀ ਕੋ pakistan ਨੂੰ ਆਰਮੀ ਕਰਦੀ ਆ ਵੀ ਇਹ pakistan ਸਾਡਾ ਹੈਗਾ।
ਕੀ
ਜਿੱਦਾਂ ਨਾ ਆਮ ਤੌਰ ਤੇ ਜਿਹੜੀ ਆਰਮੀ ਆ ਉਹ ਸਿਵਲ ਦੇ ਸਬਆਰਡੀਨੇਟ ਹੁੰਦੀ, ਜਿੱਦਾਂ ਕਹਿੰਦੇ ਹਿੰਦੁਸਤਾਨ ਦੀ ਆਰਮੀ ਆ, ਉੱਥੇ ਆਰਮੀ ਦਾ pakistan ਜਿਹੜਾ ਪਾਸਾ ਹੈਗਾ ਉਹਦਾ ਏਜੰਡਾ ਤੁਸੀਂ ਦੇਖਿਆ ਹੋਣਾ ਥੋੜੇ ਚਿਰ ਪਹਿਲਾਂ pakistan ਦੇ ਜਿਹੜੇ ਆਰਮੀ ਦੇ ਚੀਫ ਸੀਗੇ, ਉਹ ਕਿਸ ਕਿਸਮ ਦੀ, ਮੈਂ ਤਾਂ ਕਹੂੰਗਾ ਵਾਹਿਯਾਤ ਗੱਲ ਸੀਗੀ, ਟੂ ਨੇਸ਼ਨ ਥਿਊਰੀ ਦੀ ਗੱਲ ਕਰ ਰਹੇ ਸੀ।
ਹੂੰ
ਉਹ ਕਹਿਣਾ ਕੀ ਚਾਹੁੰਦੇ ਆ, ਟੂ ਨੇਸ਼ਨ ਥਿਊਰੀ ਬਣਾਈ, ਉਹਨੂੰ ਲਈ ਚਲੋ ਤੁਸੀਂ, ਕਿਸ ਕਿਸਮ ਦੀ ਜਿਹੜੀ ਉਹ ਸਪੀਚ ਜਿਹੜੀ ਉਹ ਦੇ ਰਹੇ ਸੀਗੇ, ਤੇ ਜਿਹਦੇ ਵਿੱਚੋਂ ਅਲਟੀਮੇਟਲੀ ਜਦੋਂ ਇੱਦਾਂ ਦੀ ਘਟਨਾ ਵਾਪਰਦੀ ਹੈ, ਫਿਰ ਸਾਰੀਆਂ ਚੀਜ਼ਾਂ ਉਸ ਕੰਟੈਕਸਟ ਦੇ ਵਿੱਚ ਦੇਖੀਆਂ ਜਾਂਦੀਆਂ।
ਹੂੰ ਹੂੰ ਹੂੰ
ਔਰ india ਨੇ ਰਿਟੈਲੀਏਟ ਕੀਤਾ ਕਿ ਅਸੀਂ ਜਿਹੜੀ ਇਹ ਟ੍ਰੀਟੀ ਹੋਈ ਸੀਗੀ ਇਹਨੂੰ ਰੋਕ ਲਾਉਂਦੇ ਆ। shimla ਸਮਝੌਤੇ ਦੀ ਗੱਲ ਤੁਸੀਂ ਕੀਤੀ, ਉਹਦੇ ਵਿੱਚੋਂ ਜਿਹੜਾ ਇੰਪੋਰਟੈਂਟ ਤੁਹਾਡਾ ਸਵਾਲ ਸੀਗਾ, ਇਹ ਹਿੰਦੁਸਤਾਨ ਤੇ ਜਿਹੜੀਆਂ pakistan ਦੀਆਂ ਦੋ ਦੋ ਵੱਡੀਆਂ ਲੜਾਈਆਂ ਹੋਈਆਂ, ਇੱਕ ਉੱਨੀ ਸੌ ਪੈਂਹਠ ਦੇ ਵਿੱਚ ਹੋਈ ਸੀ, ਇੱਕ ਉੱਨੀ ਸੌ ਇਕਹੱਤਰ ਦੇ ਵਿੱਚ ਹੋਈ ਸੀ।
ਹੂੰ ਹੂੰ ਜੀ। ਹੂੰ ਜੀ।
ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ pakistan ਵੀ ਅੱਗੇ ਵਧ ਆਇਆ, india ਹਿੰਦੁਸਤਾਨ ਵੀ ਅੱਗੇ ਵਧ ਆਇਆ। ਭਾਵੇਂ ਕਿ ਸੰਤਾਲੀ ਦੇ ਵਿੱਚ ਕਸ਼ਮੀਰ ਦੇ ਵਿੱਚੋਂ ਸਾਰਾ ਸ਼ੁਰੂ ਹੋ ਗਿਆ ਸੀਗਾ, ਅੱਧਾ ਕਸ਼ਮੀਰ ਚਾਲੀ ਪਰਸੈਂਟ ਉਸ ਪਾਸੇ ਚਲ ਗਿਆ ਸੀ, ਟ੍ਰਾਈਬਲ ਆ ਗਏ ਸੀਗੇ। ਇਸੇ ਕਰਕੇ ਮਹਾਰਾਜਾ ਨੇ ਕਸ਼ਮੀਰ ਨੂੰ ਜਿਹੜਾ ਹੈਗਾ ਸੀ ਉਹਦੀ ਐਕਸੈਸ਼ਨ ਕਰਤੀ ਸੀ ਤੇ ਆਰਟੀਕਲ ਤਿੰਨ ਸੌ ਸੱਤਰ ਜਿਹੜਾ ਮੁਤਾਬਕ ਜਿਹੜਾ ਸੀਗਾ ਉਹ ਇੱਕ ਸਪੈਸ਼ਲ ਸਟੇਟਸ ਦਾ ਦਰਜਾ ਲੈ ਲਿਆ ਸੀ। ਤੋਂ ਪੈਂਹਠ ਦੀ ਲੜਾਈ ਦੇ ਵਿੱਚ ਨਾ ਤਾਂ india ਹਾਰਿਆ ਸੀ ਨਾ pakistan ਜਿੱਤਿਆ ਸੀ, ਦੋਵੇਂ ਬਰਾਬਰ ਸੀਗੇ। ਇਸ ਕਰਕੇ ਹਰ ਲੜਾਈ ਦਾ ਹੱਲ ਵੀ ਤਾਂ ਗੱਲਬਾਤ ਨਾਲ ਹੁੰਦਾ। ਜਿਹੜੀ ਹੁਣ ਘਟਨਾ ਹੋਈ ਇਹ ਵੀ ਤਾਂ ਗੱਲਬਾਤ ਹੀ ਕਰਨੀ ਪਊਗੀ ਨਾ, ਲੜਾਈ ਲੜਾਈ ਦਾ ਕਦੀ ਹੱਲ ਨਹੀਂ ਹੁੰਦਾ, ਟਿੱਟ ਫਾਰ ਟੈਟ ਕਦੀ ਮਸਲੇ ਦਾ ਹੱਲ ਨਹੀਂ ਹੁੰਦਾ।
ਹੂੰ ਜੀ ਜੀ।
ਚਲੋ ਹੁੰਦਾ ਕਿ ਤੁਹਾਨੂੰ ਇੱਕਦਮ ਲੱਗਦਾ ਹੈ।
ਹੂੰ
ਤੋ ਜਦੋਂ ਇਹ ਤਾਸ਼ਕੰਦ ਸਮਝੌਤਾ ਹੋਇਆ ਸੀ, ਤੁਹਾਨੂੰ ਯਾਦ ਹੋਵੇ ਕਿ ਉਹ ਰੂਸ ਦੇ ਵਿੱਚ ਹੋਇਆ ਸੀਗਾ।
ਹੂੰ।
ਉਸ ਸਮਝੌਤੇ ਦੇ ਵਿੱਚ ਸਾਡੇ ਲਾਲ ਬਹਾਦਰ ਸ਼ਾਸਤਰੀ ਸਾਹਿਬ ਦੀ ਉੱਥੇ ਜਿਹੜੀ ਸੀ ਡੈਥ ਹੋ ਗਈ ਸੀ। ਦੋਨੋਂ ਫੌਜਾਂ ਨੇ ਜਾਂ ਜੋ ਏਰੀਆ ਲਏ ਸੀਗੇ, ਉਹ ਉਹਨਾਂ ਨੇ ਵਾਪਸ ਲੈ ਲਈ। ਸਾਡਾ ਤਰਨਤਾਰਨ ਦੇ ਵਿੱਚ ਸਾਰਾ ਤਕਰੀਬਨ ਜਿਹੜਾ ਹੁਣ ਤਰਨਤਾਰਨ ਦਾ ਜ਼ਿਲ੍ਹਾ ਹੈਗਾ, ਬਹੁਤ ਅੱਗੇ ਉਹ ਆ ਗਏ ਸੀਗੇ। ਇਧਰ ਇਸ਼ੋ ਗਿੱਲ ਨਹਿਰ ਵਾਲੇ ਪਾਸੇ ਇਹ ਚਲੇ ਗਏ ਸੀਗੇ, ਅੱਗੇ ਚਲੇ ਗਏ ਸੀਗੇ। ਉੱਨੀ ਸੌ ਇਕਹੱਤਰ ਦੀ ਲੜਾਈ ਬਹੁਤ ਡਿਸੀਸਿਵ ਸੀਗੀ। ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਇੰਦਰਾ ਗਾਂਧੀ ਉਸ ਵੇਲੇ ਪਾਵਰ ਦੇ ਵਿੱਚ ਸੀਗੀ, pakistan ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ।
ਹੂੰ। ਹੂੰ ਜੀ।
ਇਹ ਜਦੋਂ ਸੰਤਾਲੀ ਦੇ ਵਿੱਚ pakistan ਬਣਿਆ ਸੀਗਾ, ਉਦੋਂ ਹੀ ਇੱਕ ਬ੍ਰਿਟਿਸ਼ ਜਿਹੜਾ ਹੈਗਾ ਸੀਗਾ ਵਿਅਕਤੀ, ਉਹਨੇ ਇਹਦੀ ਪ੍ਰੈਡਿਕਸ਼ਨ ਕੀਤੀ ਸੀਗੀ ਕਿ ਮੈਨੂੰ ਨਹੀਂ ਲੱਗਦਾ ਕਿ pakistan ਪੱਚੀ ਸਾਲ ਇਕੱਠਾ ਰਹਿ ਸਕੇ, ਕਿਉਂਕਿ ਇੱਕ ਥਾਂ ਤੋਂ ਬਹੁਤ ਦੂਰ ਸੀ, ਦੂਰ ਦਾ ਜੀਓਗ੍ਰਾਫੀਕਲ ਉਹਨਾਂ ਦੀ ਕੋਈ ਕੰਟੀਗਿਊਟੀ ਨਹੀਂ ਸੀਗੀ, ਸੱਭਿਆਚਾਰ ਵੱਖਰਾ ਸੀ, ਲੈਂਗੁਏਜ ਵੱਖਰੀ ਸੀਗੀ, ਸਾਰਾ ਕੁਝ ਵੱਖਰਾ ਵੱਖਰਾ ਸੀਗਾ ਤੇ ਦਬਦਬਾ ਜਿਹੜਾ ਸੀ ਉਹ ਇਸ Punjab ਦਾ ਸੀ, ਇਹ ਪੱਛਮੀ pakistan ਦਾ ਸੀਗਾ।
ਹੂੰ। ਹੂੰ ਹੂੰ ਜੀ।
ਭਾਵੇਂ ਉੱਨੀ ਸੌ ਸੱਤਰ ਇਕਹੱਤਰ ਦੀਆਂ ਇਲੈਕਸ਼ਨ ਦੇ ਵਿੱਚ ਜਿਹੜੀ ਮੈਜੋਰਟੀ ਸੀ, ਉਹ ਜਿਹੜਾ ਆਪਣਾ ਸੀਗਾ ਮੁਜੀਬਰ ਰਹਿਮਾਨ ਸੀ, ਜਿਹੜਾ ਸ਼ੇਖ ਮੁਜੀਬਰ ਰਹਿਮਾਨ, ਉਹਨੂੰ ਮਿਲੀ ਸੀ, ਪਰ ਪਾਵਰ ਟ੍ਰਾਂਸਫਰ ਨਹੀਂ ਸੀ ਕੀਤੀ।
ਹੂੰ ਹੂੰ ਹੂੰ। ਹੂੰ। ਹੂੰ ਹੂੰ ਜੀ ਜੀ।
ਇਸ ਕਰਕੇ ਇੰਟਰਵੀਨ ਕਰਕੇ ਉਹਨੂੰ ਦੋ ਹਿੱਸੇ ਵੰਡ ਦਿੱਤਾ ਗਿਆ। pakistan ਉਹ ਚੀਜ਼ ਨੂੰ ਭੁੱਲਿਆ ਨਹੀਂ ਹੈ। ਔਰ ਜੇ ਦੋ ਹਿੱਸੇ ਵੰਡ ਗਿਆ ਕਿ ਨੱਬੇ ਹਜ਼ਾਰ ਉਹਦੇ ਫੌਜੀਆਂ ਨੇ ਸਰੈਂਡਰ ਕਰ ਦਿੱਤਾ, ਤੇ ਫਿਰ ਉਸ ਸਮੇਂ ਇੰਦਰਾ ਗਾਂਧੀ ਨੇ ਜਿਹੜਾ ਹੈਗਾ ਸੀਗਾ ਭੁੱਟੋ ਸਾਹਿਬ ਜਿਹੜੇ ਸੀ, ਬੇਨਜ਼ੀਰ ਭੁੱਟੋ ਉਦੋਂ ਛੋਟੀ ਸੀਗੀ, ਉਹਨਾਂ ਨੂੰ shimla ਦੇ ਵਿੱਚ ਆ ਕੇ ਇੱਕ ਸਮਝੌਤਾ ਕਰਨਾ ਪਿਆ ਸੀ, ਜਿਸ ਸਮਝੌਤੇ ਦੇ ਵਿੱਚ ਇਹ ਕੁਝ ਟਰਮ ਐਂਡ ਕੰਡੀਸ਼ਨ ਜਿਹੜੀਆਂ ਸੀਗੀਆਂ ਉਹ ਕੀਤੀਆਂ ਸੀਗੀਆਂ।
ਹੂੰ। ਹੂੰ।
ਉਸ ਸਮਝੌਤੇ ਦੇ ਵਿੱਚ ਟ੍ਰੇਡ ਦੀ ਗੱਲ ਵੀ ਕੀਤੀ ਗਈ ਸੀਗੀ। ਉਸ ਸਮਝੌਤੇ ਦੇ ਵਿੱਚ ਆ ਰੇਲਵੇ ਸਮਝੌਤਾ ਐਕਸਪ੍ਰੈਸ ਗੱਡੀ ਵੀ ਚਲਾਈ ਗਈ ਸੀਗੀ, ਪੀਪਲ ਟੂ ਪੀਪਲ ਕੰਟੈਕਟ ਦੀ ਗੱਲ ਵੀ ਕੀਤੀ ਗਈ ਸੀ, ਚੰਗੇ ਪੜੋਸੀਆਂ ਵਾਲੀ ਜਿਹੜੀ ਸਾਰੀ ਗੱਲਬਾਤ ਕੀਤੀ ਗਈ ਸੀਗੀ। ਔਰ ਜਿਹੜੇ pakistan ਵੱਡਾ ਮਸਲਾ pakistan ਦਾ ਜਿਹੜਾ ਨੱਬੇ ਹਜ਼ਾਰ ਫੌਜੀ ਸੀਗਾ ਉਹਨੂੰ ਵਾਪਸ ਕਰਨ ਦਾ ਸੀਗਾ, ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਗਿਆ ਸੀਗਾ।
ਹੂੰ।
ਔਰ ਉਹ ਸਮਝੌਤਾ ਬੇਸਿਕਲੀ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਤੇ pakistan ਦੇ ਰਾਜਨੀਤਿਕ, ਆਰਥਿਕ, ਸਮਾਜਿਕ, ਖਾਸ ਕਰਕੇ ਇਸ pakistan ਦੇ ਸਬੰਧਾਂ ਦਾ ਇੱਕ ਕਿਸਮ ਦਾ ਨਮੂਨਾ ਸੀ, ਕਿਉਂਕਿ ਜਿਹੜਾ ਆਪਣਾ punjab ਹੈਗਾ ਸਭ ਤੋਂ ਵੱਧ ਜਿਹੜਾ ਦਰਦ ਝੱਲਿਆ ਹੈ, ਸਭ ਤੋਂ ਵੱਧ ਜਿਹੜੀ ਤਕਲੀਫ ਝੱਲੀ ਹੈ, ਸਭ ਤੋਂ ਵੱਧ ਜਿਹੜਾ ਵੰਡ ਦੀ ਪੀੜ ਝੱਲੀ ਸੀ, ਉਹ ਇਸ punjab ਨੇ ਝੱਲੀ ਸੀ ਤੇ ਉਸ punjab ਦੇ ਲੋਕਾਂ ਨੇ ਝੱਲੀ ਸੀ।
ਹੂੰ ਜੀ।
ਇਹਨਾਂ ਦੇ ਬਹੁਤ ਸਦੀਆਂ ਪੁਰਾਣੇ ਜਿਹੜੇ ਸਬੰਧ ਸੀਗੇ ਤੇ ਉਹ ਸਾਡੇ ਜਿੱਦਾਂ ਹੁਣ ਕਹਿ ਦਿਆ ਜਾਵੇ ਕਿ ਸਿੱਖ ਧਰਮ ਦੇ ਬਹੁਤ ਜ਼ਿਆਦਾ ਗੁਰਦੁਆਰੇ, ਇੱਕ ਇੱਕ ਸਟੱਡੀ ਮੁਤਾਬਕ ਕੁਛ ਸੱਤ ਸੌ ਦੇ ਕਰੀਬ ਛੋਟੇ ਵੱਡੇ ਗੁਰਦੁਆਰੇ ਜਿਹੜੇ ਹੈਗੇ ਆ ਧਾਰਮਿਕ ਗੁਰਦੁਆਰੇ, ਉਹ pakistan ਦੇ ਵਿੱਚ ਰਹਿ ਗਏ। ਔਰ ਹਰ ਸਾਲ ਦੇਖੋ ਅਸੀਂ ਉੱਥੇ ਜਾਂਦੇ ਹਾਂ, ਔਰ ਜਦੋਂ ਸਿੱਖ ਰਾਜ ਹੁੰਦਾ ਸੀ ਉਹਦੀ ਰਾਜਧਾਨੀ ਵੀ ਜਿਹੜੀ ਸੀ ਲਾਹੌਰ ਸੀਗੀ।
ਹੂੰ।
ਇਸ ਕਰਕੇ ਇਹ ਜਿਹੜਾ ਲੋਕਾਂ ਦਾ ਜਾਣ ਆਉਣ ਸੀਗਾ। ਦੂਸਰਾ ਸੀ ਵਪਾਰ। ਵਪਾਰ ਇੱਕ ਉਹ ਚੀਜ਼ ਹੈਗੀ ਆ, ਜਦੋਂ ਤੁਸੀਂ ਵਪਾਰ ਵਧਾਉਂਦੇ ਜੋ ਤੁਹਾਡੀਆਂ ਹੋਰ ਤਲਖੀਆਂ ਖਤਮ ਹੁੰਦੀਆਂ, ਤੁਹਾਡੀਆਂ ਲੜਾਈਆਂ ਖਤਮ ਹੁੰਦੀਆਂ।
ਹੂੰ।
ਇਸੇ ਕਰਕੇ ਜਿਹੜੀ ਇੰਟੀਗ੍ਰੇਟਡ ਸਾਰਾ ਜਿਹੜਾ ਵਪਾਰ ਵਾਘੇ ਤੋਂ ਜਿਹੜਾ ਵਪਾਰ ਸ਼ੁਰੂ ਕੀਤਾ ਸੀਗਾ, ਤੇ ਇਹ ਵੀ ਕੀਤਾ ਸੀ ਵੀ ਇੱਕ ਦੂਜੇ ਦੇ ਮਾਮਲਿਆਂ ਦੇ ਵਿੱਚ ਕੋਈ ਦਖਲ ਨਹੀਂ ਦਊਗਾ, ਕਿਉਂਕਿ pakistan ਜਿਹੜਾ ਸੀ ਉਸ ਸਮੇਂ ਦੇ ਵਿੱਚ ਅਮਰੀਕਨ ਲੈਡ ਜਿਹੜਾ ਅਲਾਇੰਸ ਸੀਗਾ, ਖਾਸ ਕਰਕੇ ਜਿਹੜਾ ਬਗਦਾਦ ਪੈਕਟ ਸੀਗਾ, ਪਹਿਲੋਂ ਸੈਂਟੋ ਸੀ, ਬਗਦਾਦ ਪੈਕਟ ਸੀਗਾ, ਇਹ ਉਹਦਾ ਹਿੱਸਾ ਸੀਗਾ।
ਹੂੰ ਹੂੰ ਜੀ।
ਔਰ ਇਹ ਅਮਰੀਕਾ ਦੇ ਨਾਲ ਸੀਗਾ। ਸਾਡੀ ਇੰਡੀਪੈਂਡੈਂਟ ਫੋਰਨ ਪਾਲਿਸੀ ਸੀਗੀ, ਸਾਡਾ ਝੁਕਾਅ ਰੂਸ ਵਾਲੇ ਪਾਸੇ ਨਾਲ ਸੀਗਾ। ਕਸ਼ਮੀਰ ਦੇ ਵਿੱਚ ਦਖਲ ਜਿਹੜਾ ਸੀਗਾ ਉਹ ਉਹ ਜਿਹੜਾ ਅਮਰੀਕਾ ਥਰੂ ਜਿਹੜਾ pakistan ਦਿੰਦਾ ਸੀ, ਰੂਸ ਸਾਡੀ ਸੋਵੀਅਤ ਯੂਨੀਅਨ ਹੁੰਦਾ ਸੀਗਾ, ਉਹ ਸਾਡੀ ਮਦਦ ਕਰਦਾ ਸੀਗਾ। ਸੋਵੀਅਤ ਯੂਨੀਅਨ ਦੀ ਵਜ੍ਹਾ ਕਰਕੇ ਅਸੀਂ ਸਿਕਿਉਰਿਟੀ ਕਾਉਂਸਲ ਦੇ ਵਿੱਚ, ਯੂਨਾਈਟਿਡ ਨੇਸ਼ਨ ਦੇ ਵਿੱਚ pakistan ਦੀ ਕੋਈ ਪੇਸ਼ ਨਹੀਂ ਚੱਲਣ ਦਿੱਤੀ ਉਹਦੇ ਵਿੱਚੋਂ। ਪਰ ਇਹ ਕਿਉਂਕਿ ਦੋਵਾਂ ਪੜੋਸੀ ਤੁਸੀਂ ਨਹੀਂ ਬਦਲ ਸਕਦੇ, ਜਿੱਦਾਂ ਆਮ ਤੌਰ ਤੇ ਹੁੰਦਾ ਨਾ, ਰਿਸ਼ਤੇਦਾਰ ਬਦਲ ਸਕਦੇ ਹੋ ਜਾਂ ਰਿਸ਼ਤੇਦਾਰ ਗੁਜ਼ਾਰਾ ਹੋ ਸਕਦਾ, ਜਾਂ ਦੂਰ ਦੇਸ਼ ਦੇਸ਼ਾਂ ਨਾਲ ਗੁਜ਼ਾਰਾ ਹੋ ਸਕਦਾ ਹੈ।
ਹੂੰ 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 ਜੀ ਜੀ ਜੀ।
ਅਮਰੀਕਾ ਤੋਂ ਬਿਨਾਂ ਹਿੰਦੁਸਤਾਨ ਦਾ ਗੁਜ਼ਾਰਾ ਹੋ ਜਾਊਗਾ, ਇੰਗਲੈਂਡ ਤੋਂ ਬਿਨਾਂ ਹੋ ਜਾਊਗਾ, ਪਰ ਜਿਹੜੇ ਸਾਡੇ ਗੁਆਂਢੀ ਆ ਉਹਨਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਆ ਤੁਸੀਂ ਗੁਆਂਢੀ ਬਦਲ ਸਕਦੇ ਹੋ। ਤੇ ਦੋਵੇਂ ਦੇਸ਼ਾਂ ਦੀ ਕਿਉਂਕਿ ਕਲਚਰ ਇੱਕੋ ਸੀਗਾ, ਇਤਿਹਾਸ ਇੱਕੋ ਸੀਗਾ, ਬੋਲੀ ਇੱਕ ਹੈਗੀ, ਬਹੁਤ ਸਾਰੀਆਂ ਇਹ ਗਰੀਬੀ ਇੱਕੋ ਜਿਹੀ ਹੈਗੀ ਆ, ਭੁੱਖਮਰੀ ਵੀ ਇੱਕੋ ਜਿਹੀ ਹੈਗੀ ਆ।
ਹੂੰ ਹੂੰ
ਤੋ ਇਸ ਕਰਕੇ ਉਹ ਜਿਹੜਾ shimla ਸਮਝੌਤਾ ਸੀ ਮੋਟੇ ਤੌਰ ਤੇ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੋਵੇਂ ਦੇਸ਼ਾਂ ਦੇ ਲੋਕਾਂ ਦੀ ਬਿਹਤਰੀ ਵਾਸਤੇ ਜਿਹੜਾ ਹੈਗਾ ਉਹ ਕਦਮ ਚੁੱਕਾਂਗੇ, ਇੱਕ ਦੂਜੇ ਦੀ ਜਿਹੜੀ ਹੈਗੀ ਆ ਉਹਦੇ ਖਾਸ ਕਰਕੇ ਅੰਦਰਲੇ ਮਾਮਲੇ ਦਖਲ ਨਹੀਂ ਦੇਵਾਂਗੇ ਜਾਂ ਇੱਕ ਦੂਜੇ ਨੂੰ ਹੈਲਪ ਕਰਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਿੰਦੁਸਤਾਨ ਵੱਡਾ ਮੁਲਕ ਵਾ, ਇਹ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਹੈ।
ਹੂੰ ਹੂੰ
pakistan ਜੇ ਹਿੰਦੁਸਤਾਨ ਦੀ ਰੀਸ ਕਰਦਾ ਹੈ ਤੇ pakistan ਦੀ ਬਹੁਤ ਵੱਡੀ ਸਮੱਸਿਆ, ਭਾਵੇਂ ਕਿ ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਵਿੱਚ pakistan ਅੱਗੇ ਸਾਡੇ ਤੋਂ ਹੈਗਾ ਵਾ। ਜਦੋਂ ਸੰਤਾਲੀ ਦੇ ਵਿੱਚ ਜਿਹੜੀ ਸਭ ਤੋਂ ਵਧੀਆ ਜ਼ਮੀਨ ਸੀ, ਜ਼ਰਖੇਜ਼ ਜ਼ਮੀਨ, ਉਹ pakistan ਨੂੰ ਛੱਡ ਕੇ ਆਏ ਸੀਗੇ, ਪਰ pakistan ਦੀ ਰਾਜਨੀਤਿਕ ਸਥਿਤੀ ਕਰਕੇ pakistan ਦੀ ਆਰਮੀ ਸਭ ਤੋਂ ਵੱਡੀ ਜਿਹੜੀ pakistan ਦੇ ਸਿਸਟਮ ਦੀ ਲੋਕਾਂ ਦੀ ਜਿਹੜੀ ਦੁਸ਼ਮਣ ਹੈਗੀ ਆ, ਉੱਥੋਂ ਦੀ ਉਹ ਫੌਜ ਹੈਗੀ। ਲੰਮਾ ਸਮਾਂ ਫੌਜ ਦਾ ਰਾਜ ਰਿਹਾ ਉੱਥੇ, ਪੋਲੀਟੀਕਲ ਕੋਈ ਵੀ ਜਿਹੜਾ ਰਜੀਮ ਹੈਗਾ ਉਹਨੂੰ ਲੰਮਾ ਸਮਾਂ ਟਿਕਣ ਨਹੀਂ ਦਿੱਤਾ ਗਿਆ। ਸਿਰਫ ਉੱਨੀ ਸੌ ਅਠਵੰਜਾ ਤੱਕ ਜਿਹੜਾ ਸੀ ਮੁਹਾਜਰ ਆਏ ਸੀ, ਉਹਨਾਂ ਦਾ ਰਾਜ ਰਿਹਾ ਉੱਥੇ, ਉਹ ਕੋਈ ਇਲੈਕਟਡ ਗਵਰਨਮੈਂਟ ਨਹੀਂ ਸੀ। pakistan ਦਾ ਪਹਿਲਾ ਸੰਵਿਧਾਨ ਛਪੰਜਾ 'ਚ ਬਣਿਆ, ਉਹ ਮੁੜ ਕੇ ਉਹਨੂੰ ਖਤਮ ਕਰ ਦਿੱਤਾ ਗਿਆ ਬਾਅਦ ਦੇ ਵਿੱਚ, ਬਾਅਦ 'ਚ ਬਣਿਆ ਫਿਰ ਅਲਟੀਮੇਟਲੀ ਛਿਹੱਤਰ ਜਾਣ ਕੇ ਉਹ ਟੋਲੇ ਤੇ ਇੱਕ ਸੰਵਿਧਾਨ ਨਹੀਂ ਰਿਹਾ।
ਹੂੰ
ਜੀ ਆਇਆ, ਉਹਨੇ ਫਿਫਥ ਅਮੈਂਡਮੈਂਟ ਕਰ ਦਿੱਤੀ, ਸਾਰਾ ਕੁਝ ਖਤਮ ਕਰ ਦਿੱਤਾ। ਤੋ ਇਸ ਕਰਕੇ ਤੁਹਾਨੂੰ ਯਾਦ ਹੋਵੇ ਸ਼ਾਇਦ ਜਦੋਂ ਨਵਾਜ਼ ਸ਼ਰੀਫ ਸਾਹਿਬ ਪ੍ਰਧਾਨ ਮੰਤਰੀ ਸੀਗੇ ਤਾਂ pakistan 'ਚ ਤਿੰਨ ਚੀਜ਼ਾਂ ਬਹੁਤ ਮਸ਼ਹੂਰ ਹੁੰਦੀਆਂ ਸੀਗੀਆਂ ਤੇ ਆਰਮੀ, ਅੱਲਾ ਤੇ ਅੱਬਾ, ਕਿਉਂਕਿ ਇਹ ਕਹਿੰਦੇ ਆ ਵੀ ਆਪਣੇ ਅੱਬਾ ਦੇ ਬਹੁਤ ਆਖੇ ਲੱਗਦਾ ਹੁੰਦਾ ਸੀਗਾ।
ਹੂੰ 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 ਜੀ ਜੀ ਜੀ।
ਤੇ ਅੱਲਾ ਦੀ ਗੱਲ ਕਰਦੇ ਆ, ਆਰਮੀ ਦੀ ਗੱਲ ਕਰਦੇ ਆ ਵੀ ਇਹ ਬਹੁਤ ਪਾਵਰਫੁਲ ਆ। ਆਰਮੀ ਜਿਹੜੀ ਹੈਗੀ ਆ ਐਕਸਟਰਾ ਕਨਸਟੀਟਿਊਸ਼ਨਲ ਜਿਹੜੀ ਹੈਗੀ ਆ, ਉਹ ਕੋਲ ਪਾਵਰਸ ਹੈਗੀ ਆ।
ਹੂੰ
ਅਲਟੀਮੇਟਲੀ ਆਰਮੀ ਦੇ ਆਪਣੇ ਇੰਟਰਸਟ ਹੁੰਦੇ ਆ, ਸਿਵਲ ਗਵਰਨਮੈਂਟ ਦੇ ਆਪਣੇ ਇੰਟਰਸਟ ਹੁੰਦੇ ਆ। ਤੇ ਜੇ ਸਾਰਾ ਵਰਤਾਰਾ ਜੇ ਇਹ ਜੋ ਹਿੰਦੁਸਤਾਨ ਨੇ ਇਹ ਐਕਸ਼ਨ ਲਏ ਆ, ਨੈਚੁਰਲੀ ਉਹਦਾ ਰਿਟੈਲੀਏਸ਼ਨ ਹੈਗਾ ਵਾ, ਇਹਦੇ ਨਾਲ pakistan ਤੇ ਵੀ ਐਡਵਰਸ ਫਰਕ ਪਊਗਾ, ਸਾਡੇ ਤੇ ਪਊਗਾ।
ਹੂੰ
ਉਹਦਾ ਸਭ ਤੋਂ ਮਾੜਾ ਅਸਰ ਜਿਹੜਾ punjab ਦੇ ਉੱਤੇ ਪੈਣਾ, ਜਿਹੜਾ ਸਾਨੂੰ ਧਿਆਨ ਦੇਣ ਦੀ ਲੋੜ ਹੈਗੀ ਆ।
ਹੂੰ
ਅਸੀਂ ਆਲਰੇਡੀ ਸਟਰਗਲ ਕਰ ਰਹੇ ਹਾਂ ਤੇ ਨਾ ਤਾਂ ਬਹੁਤਾ ਇਹਦੇ ਜੰਮੂ ਕਸ਼ਮੀਰ ਤੇ ਅਸਰ ਪੈਣਾ, ਨਾ ਇਹਦਾ ਰਾਜਸਥਾਨ ਤੇ ਅਸਰ ਪੈਣਾ, ਨਾ ਇਹਦਾ ਗੁਜਰਾਤ ਤੇ ਅਸਰ ਪੈਣਾ। ਉਹਨਾਂ ਨੇ ਤੇ ਆਪਣਾ ਵਪਾਰ ਜਿਹੜਾ ਹੈਗਾ ਵਾ ਉਹ ਕਰੀ ਜਾਣਾ, ਉਹ ਦੁਬਈ ਨਾਲ ਹੀ ਕਰ ਲੈਣਗੇ, ਜਾਮਨਗਰ ਹੀ ਕਰ ਲੈਣਗੇ। ਪਰ punjab ਜਿਹੜਾ ਸੀ ਜਿੱਥੇ ਸਭ ਤੋਂ ਵੱਧ ਇਫੈਕਟ, ਜੇ ਲੜਾਈ ਦਾ ਮਾਹੌਲ ਬਣਦਾ ਉਹ ਵੀ punjab ਦੇ ਉੱਤੇ ਹੋਊਗਾ। ਪਹਿਲੀਆਂ ਲੜਾਈਆਂ ਹੋਈਆਂ ਉਦੋਂ ਵੀ punjab ਨੇ ਝੱਲੀਆਂ। ਇਸ ਕਰਕੇ ਜੋ ਹਿੰਦੁਸਤਾਨ ਦੀ ਗਵਰਨਮੈਂਟ ਦਾ ਐਕਟ ਆ ਜਾਂ ਰਿਐਕਸ਼ਨ ਹੈਗਾ ਵਾ pakistan ਦੇ ਜਿਹੜਾ ਜੋ ਵੀ ਉਹਨੇ ਐਕਟ ਕੀਤਾ ਵਾ, ਉਹਦਾ ਅਸਰ ਮੁਆਵਜ਼ਾ ਤੁਹਾਨੂੰ ਭੁਗਤਣਾ ਪੈਣਾ।
ਹੂੰ
ਤੁਹਾਡਾ ਜਿਹੜਾ ਭਾਈਚਾਰਾ ਬਾਹਰ ਆਉਂਦਾ ਵਾ, ਉਹਨਾਂ ਨੇ ਆਪਣੀ ਏਅਰ ਸਪੇਸ ਬੰਦ ਕਰ ਦਿੱਤੀ ਹੈ।
ਹੂੰ
ਜਿਹੜੀਆਂ ਜਿਹੜੇ ਕਿਰਾਏ ਵੱਧ ਜਾਣੇ ਆ, ਤੁਹਾਡਾ ਟਾਈਮ ਵੱਧ ਜਾਣਾ ਵਾ, ਤੁਹਾਨੂੰ ਹੋ ਸਕਦਾ ਕਿਤੇ ਹੋਰ ਬੰਬੇ ਜਾ ਕੇ ਦੂਸਰੇ ਪਾਸੇ ਵੱਲ ਜਾਣਾ ਪਵੇ, ਕਲਕੱਤੇ ਜਾ ਕੇ ਉਸ ਪਾਸੇ ਨੂੰ ਜਾਣਾ ਪਵੇ। ਇਸ ਕਰਕੇ ਇਹ ਸਾਰਾ ਜੋ ਜੋ ਘਟਨਾਕ੍ਰਮ ਵਾਪਰਿਆ ਹੈ, ਇਹ ਬਹੁਤ ਅਨਫੋਰਚੂਨੇਟ ਆ ਔਰ ਜੋ ਖਾਸ ਕਰਕੇ ਅੱਤਵਾਦੀਆਂ ਨੇ, ਟੈਰਰਿਸਟਾਂ ਨੇ ਜੋ ਕੀਤਾ ਵਾ, ਉਹ ਕੰਡੈਮੇਬਲ ਹੈ। ਤੇ ਜੇ ਇੰਡੀਅਨ ਸਰਕਾਰ ਦੇ ਪਾਰਟ ਦੇ ਉੱਤੇ ਕੋਈ ਲੈਪਸਸ ਹੋਈਆਂ ਵਾ ਤੇ ਉਹ ਵੀ ਮਾਫ ਕਰਨ ਵਾਲੀ।
ਹੂੰ ਡਾਕਟਰ ਸਾਹਿਬ, ਇੱਥੇ ਜਿਵੇਂ shimla ਸਮਝੌਤਾ pakistan ਵੱਲੋਂ ਮੁਅੱਤਲ ਕਰਨ ਦੀ ਗੱਲ ਸਾਹਮਣੇ ਆਈ ਹੈ, ਇਹ ਵੱਡੀ ਪੀੜ ਕਿਹੜੀ ਦੇਣਾ ਚਾਹੁੰਦੇ ਨੇ Bharat ਨੂੰ ਇਹ ਉਹ ਸਮਝੌਤੇ ਦੇ ਤਹਿਤ ਜਿਹੜੇ ਰੱਦ ਕਰ ਰਹੇ ਨੇ? ਵੱਡੀ ਪੀੜ ਕਹਿ ਕਹਿ ਸਕਦੇ ਹਾਂ ਕਿ ਪ੍ਰਮੁੱਖ ਪੀੜ ਜਿਹੜਾ ਸੇਕ।
ਉਹ ਤੇ ਏਅਰ ਸਪੇਸ ਹੈਗੀ ਆ, ਤੁਹਾਡਾ ਏਅਰ ਸਪੇਸ ਬੰਦ ਕਰ ਦਿੱਤੀ ਜਾਂ ਲਾਂਘਾ ਬੰਦ ਕਰ ਦਿੱਤਾ ਉਹਦੇ ਵਿੱਚੋਂ।
ਹੂੰ ਜੀ ਜੀ ਜੀ
ਲਾਂਘਾ ਬੰਦ ਕਰਨ ਦੇ ਨਾਲ ਅਸਰ ਪਊਗਾ। ਠੀਕ ਹੈ, india ਵੱਡੀ ਇਕੋਨਮੀ ਹੈ, ਪਹਿਲੋਂ ਵੀ ਲਾਂਘਾ ਕਈ ਵਾਰੀ ਬੰਦ ਹੋਇਆ, ਉਹਨਾਂ ਨੂੰ ਵੀ ਅਸਰ ਪਊਗਾ, ਪਰ ਸਾਡੀ ਮੋਬਿਲਿਟੀ ਜ਼ਿਆਦਾ ਹੈਗੀ ਉਹਦੇ ਵਿੱਚੋਂ।
ਹੂੰ ਜੀ ਹੂੰ
ਔਰ ਸਾਡਾ ਇੱਕ ਅਸੀਂ ਸੋਚ ਰਹੇ ਸੀ ਕਿ ਸਭ ਨੁਕਸਾਨ ਉਹਨਾਂ ਨੂੰ ਜ਼ਿਆਦਾ ਹੋਣਾ ਤਰੀਕੇ ਦੇ ਨਾਲ, ਹਿੰਦੁਸਤਾਨ ਨੂੰ ਤਾਂ ਖੈਰ ਬਹੁਤਾ ਇਸ ਚੀਜ਼ ਦਾ ਬਹੁਤਾ ਨਹੀਂ ਹੋਣਾ ਉਹਦੇ ਵਿੱਚੋਂ, ਇਹ ਹੋਊਗਾ ਤੇ ਜ਼ਰੂਰ, ਪਰ ਵੱਡਾ ਅਸਰ ਉਹਨਾਂ ਨੂੰ ਹੋਣਾ ਉਹਦੇ ਵਿੱਚੋਂ ਕਰਕੇ।
ਹੂੰ
ਉਹ ਜਿਹੜੀਆਂ ਚੀਜ਼ਾਂ ਇੰਪੋਰਟ ਕਰਦੇ ਸੀਗੇ, ਜੇ ਸਿੱਧੀਆਂ ਇੱਥੋਂ ਹੁੰਦੀਆਂ ਚੁੱਕ ਕੇ ਹੁਣ ਵਾਇਆ ਦੁਬਈ ਉਸ ਪਾਸੇ ਨੂੰ ਜਾਣਗੀਆਂ ਉਹਦੇ ਵਿੱਚੋਂ ਕਰਕੇ। ਤੇ ਉਹ ਤਾਂ ਉਹ ਤੁਸੀਂ ਦੇਖੋ ਨਾ ਕਿ ਹੋਰ ਕਿਸਮ ਦਾ ਨੈਰੇਟਿਵ ਸ਼ੁਰੂ ਹੋ ਗਿਆ।
ਹੂੰ
ਉਹਨਾਂ ਨੇ ਕਿਹਾ ਵੀ ਸਿੱਖਾਂ ਨੂੰ ਅਸੀਂ ਐਗਜ਼ੈਂਪਟ ਕਰਦੇ ਹਾਂ, ਇੱਕ ਅਸੀਂ ਹਿੰਦੂਆਂ ਨੂੰ ਐਗਜ਼ੈਂਪਟ ਕਰ ਦਿੱਤਾ।
ਹੂੰ
ਤਾਂ ਇਸ ਕਿਸਮ ਦੀ ਜਿਹੜੀ ਰਾਜਨੀਤੀ ਹੈ, ਜਿਹੜੀ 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 ਖਾਸ ਕਰਕੇ ਇਹ ਕਮਿਊਨਲ ਪੋਲਿਟਿਕਸ, ਇਹ ਦੇਸ਼ ਨੂੰ ਦੋ ਧਿਰਾਂ, ਮਤਲਬ ਇਸ ਸਬ ਕੰਟੀਨੈਂਟ ਨੂੰ ਜਿਹੜੀਆਂ ਸਾਂਝੀਆਂ ਲੜਾਈਆਂ ਸੀਗੀਆਂ ਉੱਨੀ ਸੌ ਚਾਲੀ ਤੱਕ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਟੂ ਨੇਸ਼ਨ ਥਿਊਰੀ ਦਾ ਜਿਹੜਾ ਕਨਸੈਪਟ ਸਾਹਮਣੇ ਆਊਗਾ, ਜੋ ਮੁੜ ਤੇ ਆ ਗਿਆ।
ਹੂੰ ਹੂੰ ਹੂੰ
ਤਾਂ ਇਹ ਜਿਹੜੀ ਰਾਜਨੀਤੀ ਹੈਗੀ ਅਲਟੀਮੇਟਲੀ ਇਹ ਰਾਜਨੀਤੀ ਦੋਵਾਂ ਦੇਸ਼ਾਂ ਦੇ ਲੋਕਾਂ ਨੂੰ ਮਹਿੰਗੀ ਪੈਣੀ। ਇਹ ਲੋਕਾਂ ਨੇ ਸਫਰ ਕਰਨਾ, ਸਰਕਾਰਾਂ ਦਾ ਕੋਈ ਫਰਕ ਨਹੀਂ ਪੈਂਦਾ।
ਹੂੰ ਓਕੇ ਹੂੰ
ਜਵਾਨ ਮਰਦੇ ਆ, ਜਵਾਨ ਹੋਰ ਬਹੁਤ ਜਾਣ ਨੂੰ ਤਿਆਰ ਹੋ ਜਾਂਦੇ ਆ, ਲੋਕ ਮਰਦੇ ਆ, ਉਹ ਉਹਨਾਂ ਦਾ ਕੀ ਉਹਦੇ ਵਿੱਚੋਂ ਬਣਨਾ ਹੈ। ਇਹ ਰਾਜਨੀਤੀ ਜਿਹੜੀ ਹੈਗੀ ਖਾਸ ਕਰਕੇ ਇਹ ਰਾਜਨੀਤੀ ਹੀ ਜਿਹੜੀ ਆ ਇਹ ਨੁਕਸਾਨਦੇਹ ਹੈ ਜਿਸ ਕਿਸਮ ਦੀ ਰਾਜਨੀਤੀ ਹੁਣ ਖੇਡੀ ਜਾਂਦੀ ਆ। ਉਹ ਇਸੇ ਕਰਕੇ ਮੈਂ ਕਹਿ ਰਿਹਾ, ਇਹ ਗੱਲ ਮੈਂ ਅੱਗੇ ਵੀ ਕਹੀ ਸੀਗੀ, ਹਿੰਦੁਸਤਾਨ ਚੀਨ ਦੇ ਨਾਲ ਆਪਣੇ ਆਪ ਨੂੰ ਕੰਪੀਟ ਕਰੂਗਾ ਤੇ ਹਿੰਦੁਸਤਾਨ ਕੰਪੀਟ ਨਹੀਂ ਕਰ ਸਕਦਾ।
ਹੂੰ ਓਕੇ
ਚੀਨ ਬਹੁਤ ਵੱਡਾ ਹੋ ਗਿਆ, pakistan india ਨਾਲ ਕੰਪੀਟ ਕਰੂਗਾ ਤੇ pakistan ਦਾ ਬਹੁਤ ਵੱਡਾ ਨੁਕਸਾਨ ਆ।
ਹੂੰ ਹੂੰ
ਸਮੱਸਿਆ ਹੈ ਕਿ ਜੇ ਤੁਹਾਡੇ ਗੁਆਂਢੀ ਦੇ ਵਿੱਚ, ਗੁਆਂਢ ਦੇ ਵਿੱਚ ਤੁਹਾਡੀ ਅਨਸਰਟਨਟੀ ਆ, ਆਪਣੇ ਗੁਆਂਢ ਦੇ ਵਿੱਚ ਕੋਈ ਚੀਜ਼ ਠੀਕ ਨਹੀਂ ਹੋ ਰਹੀ, ਉਹ ਅਸਰ ਸਾਡੇ ਤੇ ਜ਼ਰੂਰ ਟੈਰਰਿਸਟ ਕਿਉਂ ਹੁੰਦੇ ਆ ਤੇ ਵਾਇਲੈਂਸ ਕਿਉਂ ਹੁੰਦੀ ਆ, ਦਾ ਵਰਤਾਰਾ ਕਿਉਂ ਹੁੰਦਾ ਵਾ?
ਨੈਚੁਰਲ ਜੀ ਜੀ ਹੂੰ
ਜੇ ਇਹੀ ਸੋਸ਼ਲ ਡਿਵੈਲਪਮੈਂਟ ਹੋਵੇ, ਸਵਿਟਜ਼ਰਲੈਂਡ ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਸਾਰੇ ਪਾਸੋਂ ਛੇ ਸੱਤ ਦੇਸ਼ਾਂ ਨਾਲ ਘਿਰਿਆ ਪਿਆ ਵਾ, ਉਹਨਾਂ ਦੇ ਉਹਨਾਂ ਏਰੀਆ ਦੇ ਵਿੱਚ ਰਹਿੰਦੇ ਆ, ਉਹ ਨਹੀਂ ਲੜਦੇ।
ਹੂੰ
ਹਿਊਮਨ ਡਿਵੈਲਪਮੈਂਟ ਇੰਡੈਕਸ ਬਹੁਤ ਉੱਚਾ ਵਾ। ਜੇ ਇਹੀ ਸਾਰਾ ਕੰਮ ਵਿੱਦਿਆ ਤੇ ਕੀਤਾ ਜਾਵੇ, ਲੋਕਾਂ ਦੀ ਸਿਹਤ ਤੇ ਕੀਤਾ ਜਾਵੇ, ਲੋਕਾਂ ਨੂੰ ਸਿਆਣੇ ਬਣਾਉਣ ਤੇ ਕੀਤਾ ਜਾਵੇ, ਲੋਕਾਂ ਨੂੰ ਗੁੱਡ ਸਿਟੀਜ਼ਨ ਬਣਾਉਣ ਤੇ ਕੀਤਾ ਜਾਵੇ, ਗੁੱਡ ਹਿਊਮਨ ਬੀਇੰਗ ਬਣਾਉਣ ਤੇ ਕੀਤਾ ਜਾਵੇ, ਆਪਣੇ ਫੇਥ ਨੂੰ ਫੋਲੋ ਕਰਨ ਵਾਲੇ ਚੰਗੇ ਇਨਸਾਨ ਬਣਾਇਆ ਜਾਵੇ, ਤੇ ਆਪੇ ਸ਼ਾਂਤੀ ਹੋ ਜਾਵੇ।
ਹੂੰ
ਸ਼ਾਂਤੀ ਕਦੀ ਬੰਦੂਕਾਂ ਨਾਲ ਨਹੀਂ ਹੁੰਦੀ, ਸ਼ਾਂਤੀ ਕਦੀ ਧੱਕੇ ਨਾਲ ਨਹੀਂ ਹੁੰਦੀ, ਸ਼ਾਂਤੀ ਕਦੀ ਬਦਲੇ ਨਾਲ ਨਹੀਂ ਹੁੰਦੀ, ਸ਼ਾਂਤੀ ਹਮੇਸ਼ਾ ਪਿਆਰ ਦੇ ਨਾਲ, ਭਾਈਚਾਰੇ ਦੇ ਨਾਲ ਹੁੰਦੀ ਆ।
ਹੂੰ
ਔਰ ਦੋਵੇਂ ਤਾਕਤਾਂ ਨਿਊਕਲੀਅਰ ਵੈਪਨ ਦਾ
ਹੂੰ
ਸਭ ਤੋਂ ਵੱਡਾ ਸਵਾਲ ਸਾਡੇ ਲਈ ਹੈ।
ਹੂੰ ਬਿਲਕੁਲ ਬਿਲਕੁਲ ਜੀ ਜੀ ਜੀ।
ਉਹ ਇੱਕ ਦਿਨ ਨਾ ਆਪ ਤੇ ਮਤਲਬ ਹੁੰਦਾ, ਮੈਂ ਪੰਡਤਾ ਜਜਮਾਨ ਵੀ ਡੁੱਬੇ, ਉਹ ਗੱਲ ਹੈ।
ਹੂੰ ਹਾਂਜੀ।
ਜੇ ਉਹ ਕੋਈ ਗੜਬੜ ਕਰਦਾ ਵਾ ਜਾਂ ਉੱਥੇ ਹੁੰਦੀ ਹੈ, ਤੇ ਜੇ ਉਹ ਸਾਡੇ ਤੇ ਕੋਈ ਗੜਬੜ ਕਰਦਾ ਤੇ ਸਾਡਾ ਨੁਕਸਾਨ ਬਹੁਤ ਹੋਊ।
ਹੂੰ ਹੂੰ ਹੂੰ
ਇਧਰੋਂ ਕੋਈ ਉਸ ਪਾਸੇ ਆ ਜਾਂਦਾ ਤੇ ਉਹਨਾਂ ਦਾ ਨੁਕਸਾਨ ਬਹੁਤ ਹੋਊਗਾ। ਤਬਾਹੀ ਕਰਨੀ ਬਹੁਤ ਸੌਖੀ ਹੈ, ਰੀਕੰਸਟਰਕਟ ਕਰਨਾ ਬਹੁਤ ਔਖਾ। ਇਹ ਘਰ ਨੂੰ ਤੁਸੀਂ ਪੰਜਾਂ ਮਿੰਟਾਂ 'ਚ ਢਾਹ ਸਕਦੇ ਜੋ, ਤੋੜ ਸਕਦੇ ਹੋ, ਪਰ ਉਹਨੂੰ ਬਣਾਉਣ ਲਈ ਕਈ ਮਹੀਨੇ ਜਾਂ ਸਾਲ ਲੱਗਦੇ।
ਹੂੰ ਹੂੰ ਜੀ ਜੀ ਜੀ। ਖੈਰ, ਮੋਟੇ ਤੌਰ ਤੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ Pahalgam ਤੋਂ ਬਾਅਦ ਦੋ ਮੁਲਕਾਂ ਦੇ ਵਿੱਚ ਤਣਾਅ ਬਣਿਆ ਹੈ, ਬਹੁਤ ਸਾਰੇ ਜਿਹੜੇ ਵੱਡੇ ਸਮਝੌਤੇ ਰੱਦ ਕੀਤੇ ਜਾ ਰਹੇ ਹੈ, ਗੱਲ ਪਾਣੀਆਂ ਉੱਤੇ ਆਣ ਖੜੀ ਹੈ ਤੇ ਜਿਹੜਾ ਵੱਡਾ ਨੁਕਸਾਨ, ਜਿਹੜਾ ਜਿਹੜੀ ਵੱਡੀ ਪੀੜਾ ਸਹਿਣੀ ਪੈਣੀ ਹੈ, ਉਹ Punjab ਨੂੰ। ਖੈਰ, ਇਹਦੇ ਇਰਦ ਗਿਰਦ ਸਾਡੇ ਨਾਲ ਵੱਡੇ ਪੱਧਰ ਉੱਤੇ ਜੁੜੇ ਰਹੇ ਵੱਡੇ ਰਾਜਸੀ ਲੇਖਕ, ਕਹਿਣ ਦਾ ਭਾਵ ਕਿ ਵੱਡੀ ਪ੍ਰਸਿੱਧ ਸ਼ਖਸੀਅਤ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E-Mission Punjabi.